ਇਹ 5 ਸਾਲ ਹੋ ਗਏ ਸਰਗੀਆਂ ਬਗਿਆ ਸੀ ਟ੍ਰਾਲਾ ਚੋਂਦਾ ਸੀ ਡਰਾਵਰ ਸੀਗਾ ਕੀ ਕਟਣਾ ਰਹੀਓ ਟ੍ਰਾਲਾ ਬਗ ਨਹੀਂ ਕੋਈ ਪਤਾ ਨਹੀਂ ਲੱਗਾ ਜੀ 10 ਵਜੇ ਦੱਸਿਆ ਜਾਂ ਵੀਡੀਓ ਦੇ ਵੇਖਿਆ ਮਾਰਿਆ ਕਿ ਆ ਟ੍ਰਾਲਾ ਪੜ ਗਿਆ ਕੋਈ ਤੁਹਾਨੂੰ ਕਿਤਾਬ ਪਤਾ ਲੱਗਾ ਇਹ ਫੋੜਾ ਚੋਕਾ ਮੁੰਡਾ ਹੋਦਾ ਮਾਮਾ ਜੀ ਦੀ ਜੀ ਨਾਲ ਉਸ ਕੰਮ ਕਰਦੇ ਉਹਨਾਂ ਨੇ ਸੰਤ ਦੱਸਿਆ ਕਿ ਜਾਂ ਗੱਲ ਬਗ ਕਿ ਮੇਰੇ ਹੋ ਗਈ ਗੇ ਇਹਨੂੰ 5 ਸਾਲ ਕਿੱਦੋਂ ਹੋ ਗਏ ਸਾਡੇ ਪੰਜ ਸਾਲ ਆ ਇਹ ਮਰ ਪਾ ਦੇ ਕੋਈ ਸੱਸ

ਕਿ ਮੈਂ ਘਰ ਬਣਾ ਲਾਂਗਾ ਤਰੇਕੀ ਵਾਰ ਮੈਂ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੁਣ ਸੁਣਿਆ ਹੈ ਕਿ ਦਸਵੇਂ ਮਹੀਨੇ ਆਉਣ ਵਾਲਾ ਸੀ ਪਹਿਲਾਂ ਮੈਂ ਸੁਣਿਆ ਕਿਸੇ ਮੈਂ ਸੱਤਵੇਂ ਮਹੀਨੇ ਆਉਣਾ ਫਿਰ ਸੁਣਨ ਮੈਂ ਵਿੱਚ ਅੱਠਵਾਂ ਮਹੀਨਾ ਚੜਿਆ ਕਿ ਐਸੀ ਮੰਦ ਪਗਣੀ ਖਬਰ ਆਈ ਕਿ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋ ਆਈਆਂ ਉਹਨਾਂ ਦੇਖ ਕੇ ਫੋਟੋਆਂ ਦੇ ਸੀ ਬੜੇ ਦੁਖੀ ਹੋਏ ਤੇ ਕਿਸ ਤਰੀਕੇ ਨਾਲ ਮਰਤੀ ਹੋਈ ਕੋਈ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਝ ਅਸੀਂ ਕਰ ਸਕਦੇ ਜੋ ਹੁਣ ਇਹ ਹੀ ਗੁਆ ਰਿਹਾ ਕਿ ਜੇ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇਥੇ ਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਦ ਜਲਦ ਉਹਦੀ ਮਰਤ ਦੇ ਜੜੀ ਹੈ ਕਿਥੇ ਉਹਨਾਂ ਦੇ ਪਿੰਡ ਚੰਨੇਵਾਲ ਪਹਚਾਈ ਜਾਏ ਬੜੀ ਖੁਸ਼ੀਆਂ ਤੇ ਚਾਵਾਣਾ ਬੇਟੀ ਦਾ ਵਿਆਹ ਕੀਤਾ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਹੈ ਜੋ ਗਿਆ ਕਿ ਮੈਂ ਘਰ ਬਣਾ ਲਾਂਗਾ ਫਿਰ ਇੱਕੀ ਵਾਰ ਨਾ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੁਣ ਸੁਣਿਆ ਹੈ ਕਿ 10ਵੇਂ ਮਹੀਨੇ ਆਉਣ ਵਾਲਾ ਸੀ ਪਹਿਲਾਂ ਮੈਂ ਸੁਣਿਆ ਕਿ ਸੇਵ ਮੈਂ 7ਵੇਂ ਮਹੀਨੇ ਆਉਣਾ ਫਿਰ ਸੁਣਨ ਮੈਂ ਵਿੱਚ ਆਠਵਾਂ ਮਹੀਨਾ ਚੜਿਆ ਕਿ ਐਸੀ ਮੰਦਪਗਣੀ ਖਬਰ ਆਈ ਕਿ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋ ਆਈਆਂ ਬਲਾ ਦੇਖ ਕੇ ਫੋਟੋਆਂ ਦੇ ਸੀ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਦੀ ਮਰਤੀ ਹੋਈ ਕੋਸ਼ਿਸ਼ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਝ ਅਸੀਂ ਕਰ ਸਕਦੇ ਜੋ ਹੁਣ ਇਹ ਹੀ ਗੁਆ ਰਿਆ ਕਿ ਇਹ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇੱਥੇ ਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਦ ਜਲਦ ਉਹਦੀ ਮ੍ਰਿਤ ਦੇ ਜਿਹੜੀ ਹੈ ਕਿੱਥੇ ਉਹਨਾਂ ਦੇ ਪਿੰਡ ਚ ਇਹਦੇ ਵੱਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨੇ ਦੇ ਮਾਪੇ ਭੈਣ ਭਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਯੰਤਮ ਉਹਨਾਂ ਦੇ ਜੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹ ਕਿ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆ ਆਪਣੇ ਹੱਥਾਂ ਦੇ ਨਾਲ ਉਹਨੂੰ ਵਿਦਾ ਕਰ ਸਕੀ ਆ ਇਹੀ ਅੱਗੇ ਸਰਕਾਰ ਦੇ ਅੱਗੇ ਗੁਹਾਰਿਆ ਕਿ ਜਲਦ ਸਦਲਤ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਨੂੰ ਇੰਡੀਆ ਲੈ ਆਉਣ ਦੀ ਸਾਡੀ ਇਹੀ ਉਹਨਾਂ ਅੱਗੇ ਬੇਨਤੀ ਹੈ